ਰੌਲਾ ਨਾ ਪਾਈ ਗਿਆ ਹੁਣ।
ਕੱਢੋ ਬਾਈ।
ਬਾਈ, ਗੱਲ ਤਾਂ ਸੁਣ ਲਈ। ਰੌਲਾ ਘੰਟਾ ਜੱਜ ਵੀ ਕੋਲੇ ਹੀ ਸੀ ਜਦੋਂ ਪਾਣੀ ਵਾਰੀ ਗਿਆ।
गलत किया ना उसने, फिर भी अभी भी टेस्टिकल ठीक नहीं है, कितना ही पानी मरवा लिया, अभी भी नहीं ठीक है।
ਜਦੋਂ ਜੱਜਮੈਂਟ ਹੋ ਰਹੀ ਸੀ, ਉਦੋਂ ਆਪਣਾ ਐਲੀਗੇਸ਼ਨ ਆਉਣਾ
तो टाइम तो दोगे ना, कैसे भी बना दिया।
ਟਾਈਮ ਸਾਡੀ ਕਮੇਟੀ ਦੇ ਇੱਧਰ ਆਪਾਂ ਆਪਣਾ ਕੰਮ ਕਰੀ ਜਾਂਦੇ ਹਾਂ, ਸਾਡਾ ਕੋਈ ਰੋਲ ਨਹੀਂ ਜੱਜਮੈਂਟ 'ਚ ਜੀ। ਉਹ ਤੇ ਆਪਾਂ ਜੱਜਾਂ ਨੂੰ ਕਿਹਾ, ਜੋ ਵੀ ਤੁਸੀਂ ਫੈਸਲਾ ਕਰਨਾ ਮੇਰੇ ਬਾਅਦ ਕਰਨਾ।
ਉਹ ਫਿਰ ਡਾਕਟਰ ਤਾਂ ਦੱਸ ਸਕਦੇ ਆ।
ਹਾਂ, ਨੁਕਸ ਤਾਂ ਦੱਸੋ ਯਾਰ ਬਾਈ ਯਾਰ ਇਹਨਾਂ ਨੂੰ। ਜਿਹੜਾ 19-21 ਦਾ ਨੁਕਸ ਆ ਬਾਈ ਯਾਰ, ਮਾੜਾ ਮੋਟਾ ਕੋਈ ਅਲੱਗ ਗਾਹਾਂ ਵਾਸਤੇ ਸੁਧਾਰ ਕਰਕੇ ਤਾਂ ਆਊਗਾ ਪਸ਼ੂ ਚ। ਇਹ ਤਾਂ ਤੁਸੀਂ ਸਹਿਮਤ ਹੋ ਸਾਰੇ ਜਾਣੇ? ਉਹਨਾਂ ਨੂੰ ਮਾੜਾ ਮੋਟਾ ਜਿਹੜਾ ਕੋਈ 19 ਦੇ 21 ਦਾ ਨੁਕਸ ਆ, ਕਿੰਨੀ ਮਿਹਨਤ ਨਾਲ ਬੰਦਾ ਯਾਰ ਪਾਲਦਾ ਹੈ। ਮੇਰੀ ਗੱਲ ਸੁਣ, ਕਿੰਨੀ ਮਿਹਨਤ ਨਾਲ ਬੰਦਾ ਪਾਲਦਾ, ਜਿਹ ਚ 19-21 ਦਾ ਫਰਕ ਆ, ਮੰਨ ਜਿਹੜਾ ਫਸਟ ਆਇਆ ਉਹਦੇ ਨਾਲ ਜਿਹੜਾ ਸੈਕਿੰਡ ਉਹਨਾਂ ਨੇ ਛੱਡਿਆ, ਉਹ ਚ ਨੁਕਸ ਤਾਂ ਦੱਸੋ ਨਾ ਵੀ ਕੀ ਆ ਯਾਰ, ਗਾਹਾਂ ਵਾਸਤੇ ਬੰਦਾ ਪਾਲੂਗਾ। ਮੈਂ ਲੈਬ ਦੱਸਿਆ, ਜਬਰੇ ਨੇ ਲੈਬ ਬੋਲਿਆ ਵੀ ਅਸੀਂ ਨੁਕਸ ਦੱਸਾਂਗੇ ਬਾਅਦ ਚ, ਦੱਸਿਆ ਹੈ ਨਹੀਂ। ਲੈਬ ਕੱਢੋ, ਸਾਰੇ ਬੰਦਿਆਂ ਕੋਲ ਲੈਬ ਆ, 100 ਬੰਦਾ ਖੜਾ ਇੱਥੇ ਲੈਬ ਵਾਲਾ। ਜਿਹੜੀ ਯਾਰ ਕਿੰਨੀ ਮਿਹਨਤ ਨਾਲ ਬੰਦਾ ਕੰਮ ਕਰਕੇ ਆਉਂਦਾ। ਅਸੀਂ, ਮੇਰੀ ਗੱਲ ਸੁਣੀ, ਤਾਂ ਤੜਕੇ ਦੇ ਆਏ 9 ਵਜੇ ਦੇ ਦੇਖਣ ਦੇ ਮਾਰੇ ਵੀ ਸਹੀ ਸਹੀ ਫੈਸਲੇ ਹੁੰਦੇ ਨੇ। ਬੰਦੇ ਨੂੰ ਨੁਕਸ ਤਾਂ ਦੱਸੋ ਨਾ ਯਾਰ ਵੀ ਬੰਦੇ ਨੂੰ ਆਹ ਨੁਕਸ ਹੈ, ਕੋਈ ਸਬੂਤ ਤਾਂ ਦਿਓ ਯਾਰ।
ਵੀਰੇ, ਜਿਨ੍ਹਾਂ ਦੇ ਨੰਬਰ ਆ ਸੱਦ ਕੇ ਨੋਟ ਕੀਤੇ, ਇਹ ਰਿੰਗ ਦੇ ਵਿੱਚ ਰਹਿਣ, ਦੂਜੇ ਝੋਟੇ ਜਿਹੜੇ
हमें पता था, हमें पता था।
टेस्टिकल खराब है, पानी भर भर के ठीक करवाए गए उसके।
हमें सारी चीज का पता है, कहाँ पे क्या। पिछले साल भी सेम हुआ था। जो डॉक्टर गिल थे ना पिछले साल, तो अब की बार वो है नहीं। उन्होंने फर्स्ट किया था, फिर इसने करवा के सेटिंग करा दी, उसको फिर फर्स्ट कर दिया, हमारे को सेकंड कर दिया। अब की बार तो उसके कान में जाके बोला कि टेस्टिकल सेट कर।
क्यों कर रहे?
उसके कान में जाके बोला है डॉक्टर, उसी ने बोला है और उसके बाद सेटिंग कराई गई है। मत बुलाओ यार, मत लगाओ। पैसे हम देंगे भाई, कितने चाहिए? ये अकाउंट में डालूंगा, लाख 2 लाख मैं डालता हूँ अभी। जिसको चाहिए बताओ भाई, कौन है वो?
ਨਹੀਂ, ਸਹੀ ਤਾਂ ਦੱਸੋ ਯਾਰ, ਗੱਲ ਨਹੀਂ, ਇਹ ਸਹੀ ਬੋਲ ਰਿਹਾ, ਨੁਕਸ ਤਾਂ ਦੱਸੋ ਨਾ ਬੰਦੇ ਨੂੰ ਯਾਰ।
हम भी देंगे भाई साहब, मेहनत करके आते हैं इधर इतनी दूर से।
ਨਹੀਂ, ਸਹੀ ਹੈ ਯਾਰ।
अगर सुनो, इतने भाई खड़े हैं, उस बुल को मेरे बराबर में बुल में खड़ा कर लो, अगर टेस्टिकल में आ जाएगा ना, इधर ही छोड़ के चला जाऊंगा बुल को।
ਲਓ ਜੀ।
ये गारंटी।